ਦੇਖੋ ਮੋਟੋ ਮੇਰੀ ਨਾਂ 3 ਮਹੀਨੇ ਪਹਿਲਾਂ ਮੇਰੀ ਚੈਨੀ ਖੋਈ ਤੇ ਮਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਮਨੂੰ ਲਾਰੇ ਤੇ ਲਾਰੇ ਲਾਰੇ ਤੇ ਲਾਰੇ ਲਾਈ ਜਾਂਦੇ ਆ ਚੋਰ ਜਿਨ੍ਹਾਂ ਨੇ ਲਈ ਹੀ ਮੇਰੀ ਚੈਨੀ ਉਹ ਵੀ ਫੜੇਗੇ ਉਹਨਾਂ ਨੇ ਇੱਕ ਸੁਨਾਰੇ ਦਾ ਵੀ ਨਾਂ ਲੈ ਲਿਆ ਵੀ ਅਸੀਂ ਇਹਨਾਂ ਨੂੰ 60000 ਦੀ ਵੇਚੀ ਬਾੜਾ ਚੌਂਕ ਦੇ ਵਿੱਚ ਆ ਉਹਨਾਂ ਨੇ ਨਾਂ ਲਾਇਆ ਦੁਕਾਨ ਤੇ ਅਸੀਂ ਵੇਚੀ 60000 ਰੁਪਏ ਦੀ ਤਾਂ 5 500 ਦੇ ਨੋਟ ਸਾਨੂੰ ਦਿੱਤੇ ਹਨ ਤਾਂ ਅੱਜ ਤੱਕ ਪੁਲਿਸ ਕਰਦੀ ਹੈ ਵੀ ਅਹੀ ਨਾ ਸਾਨੂੰ ਉਹ ਚੈਨੀ ਟਰੇਸ ਕਰਕੇ ਦਿੱਤੀ ਹੈ ਤਾਂ ਨਾ ਹੀ ਕੋਈ ਅੱਜ ਤੱਕ ਗੱਲ ਆ ਸਾਨੂੰ ਕਹਿੰਦੇ ਅੱਜ ਇਹਦਾ ਪਰਚਾ ਦੇ ਲੱਗੇ ਅੱਜ ਦੇ ਲੱਗੇ ਆ ਦੱਸੋ ਅਹੀ ਜੇ ਮੇਰੇ ਵਰਗੇ ਐਕਐਮਸੀ ਦੀ ਇਹ ਹਾਲਾਤ ਨੇ ਤਾਂ ਲੋਕਾਂ ਦਾ ਕੀ ਹਾਲਾਤ ਹੋਏਗਾ ਇਹਨਾਂ ਨੂੰ ਚੋਰਾਂ ਨੂੰ ਫੜਿਆ ਨੂੰ ਹੋ ਗਿਆ ਕੋਈ ਮਹੀਨਾ ਤਾਂ ਲੱਗਦਾ ਵੀ ਸਮੇਂ ਨਾਲ ਸਿਉਣਾ ਪਾਇਆ ਜਾ ਰਿਹਾ ਇਹ ਰਾਜਨੀਤੀ ਦਾ ਦਵਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ ਪਰ ਗੁਰਦਾਸਪੁਰ ਦੇ ਵਿੱਚ ਇਹ ਰਾਜਨੀਤੀ ਦਾ ਮੈ ਸ਼ਕਾਰ ਹੋਣ ਡਿਆ ਦਾ ਉਸ ਬੰਦੇ ਤੇ ਕਦੀ ਕਿਸੇ ਦੇ ਲੀਡਰ ਦੇ ਘਰ ਚਲ ਜਾਂਦਾ ਕਦੀ ਕਿਸੇ ਲੀਡਰ ਦੇ ਘਰ ਚਲ ਜਾਂਦਾ ਤੁਹਾਡੀ ਚੈਨੀ ਕਿਧਰ ਚੋਰੀ ਹੋਈ ਜਨਮਸ਼ਟਮੀ ਵਾਲੇ ਦਿਨ ਕਿੱਥੇ ਹੋਈ ਕਿੱਥੋਂ ਕਿੱਥੇ ਜਾਣ ਡਈ ਇਹ ਮੈਂ ਨਾ ਆਪਣੀ ਗੱਡੀ ਦੀ ਬੈਟਰੀ ਪਾਣ ਗਿਆ ਸੀਗਾ ਫਾੜਕ ਤੋਂ ਪਾਰ ਉੱਥੇ ਅੱਗੇ ਫਾਟਕ ਬੰਦ ਹੋ ਗਿਆ ਤਾਂ ਮੈਂ ਮੈਂ ਕਿਹਾ ਚਲੋ ਬਾਈਪਾਸ ਨੂੰ ਹੋ ਜਾਈਏ। ਸਲਾਮਾਂ ਦੀ ਕੋਠੀ ਲੱਗ ਗਿਆ ਜੇ ਮੈਂ ਗਿਆ ਹੀ ਆ ਤੇ ਪਿੱਛੋਂ ਮੇਰੇ ਸੱਟ ਮਾਰਤੀ ਸੱਟ। ਮੈਂ ਐਸਟੀਮੇਟ ਪਹਿਲਾਂ ਕਿਹਾ ਹੈਗਾ ਵੀ 4 ਕਿਲੋ ਦੇ ਦੀ ਮੇਰੀ ਚਨੀ ਹੈ। ਯਾਨੀ ਕਿ ਮੇਰੇ ਕੋਲ ਮੇਰਾ ਪੱਕਾ ਬਿੱਲ ਉਹ ਚਨੀ ਦਾ ਲਾਪਿਆ ਵਾ। ਬਾਈ ਦੇ ਵਿੱਚ ਉਹ ਚਨੀ ਲਈ ਹੈਗੀ ਚੰਡੀਗੜ੍ਹ ਤੋਂ। ਉਹ ਬਿੱਲ ਮੇਰੇ ਕੋਲ ਹੈ। ਭਈਰ ਦਰਜ ਹੋਈ ਉਹਦੀ ਚਨੀ ਚੋਰੀ ਦੀ ਤੁਹਾਡੀ। ਫਿਰ ਪਤਾ ਹੋ ਗਿਆ ਦਾ ਉਦੋਂ ਅਨਮ ਸ਼ਾਤਿਆ ਦੀ ਹੋਇਆ ਸੀ ਅੱਛਾ ਫਿਰ ਉਹਦੇ ਚ ਰੈਸ ਨਹੀਂ ਪਈ ਆ ਚੋਰਾਂ ਦੀ ਜਿਹੜੇ ਕੇਸ ਹੋਈ ਸੀ ਉਹਦੇ ਵਿੱਚ ਰੈਸ ਉਹਦਾ ਕੋਲੋਂ ਹੋਰ ਵੀ ਚਾਨੀਆਂ ਫੜੋਈਆਂ ਸੀ ਇਹ ਬਾਈ ਨੇਮ ਨਹੀਂ ਹੋਇਆ ਪਤਾ ਬਾਈ ਨੇਮ ਫੋਨ ਮੈਨੂੰ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ ਤੇ ਮੈਂ ਤਾਂ ਕਹਿੰਦੇ ਆ ਵੀ ਜਿਹੜੇ ਆ ਜਿਨ੍ਹਾਂ ਨੇ ਲਈ ਆ ਵੱਡੇ ਚੋਰ ਤੇ ਇਹ ਨੇ ਕੀ ਮੰਗੀ ਆ ਹੁੰਦਾ ਮੇਰੀ ਮੰਗੇ ਆ ਕਿ ਮੈਨੂੰ ਇਨਸਾਫ ਦਿੱਤਾ ਜਾਏ ਤਾਂ ਮੇਰੀ ਚੈਨੀ ਜਿਹੜੀ ਹੈ ਮੈਨੂੰ ਦਵਾਈ ਦੇ। ਮੈਂ ਐਸਐਸਟੀ ਨੂੰ ਅੱਜ ਵੀ ਮਿਲਿਆ ਤੇ ਐਸਐਸਪੀ ਸਾਹਿਬ ਨੂੰ ਮਿਲਿਆ ਹੀ ਮੈਂ। ਤੇ ਐਸਐਸਪੀ ਸਾਹਿਬ ਨੇ ਮੈਨੂੰ ਪ੍ਰੋਸਾ ਦਵਾਈ ਆਈਗਾ ਵੀ ਥੋੜੀ ਚਿਰ ਵੇਟ ਕਰੋ ਤੇ ਮੈਂ ਤੁਹਾਡੀ ਚੈਨੀ ਜਿਹੜੀ ਹੈ ਤੁਹਾਨੂੰ ਦਵਾ ਦਾਂਗਾ। ਤੇ ਮੈਂ ਆ ਜਿਹੜਾ ਮੈਂ ਪੱਕਾ ਬਿੱਲ ਹੈ ਮੇਰਾ ਜੀਐਸਟੀ ਬਿੱਲ ਤਰੇ ਦੇ ਆ ਸਾਰਾ ਕੁਝ ਟੈਕਸ ਪਾਰੇ ਦਾ ਮੈਂ। ਕੋਈ ਇਹੋ ਜਿਹਾ ਕੋਈ ਰਫਕਾ ਬਣੇਗਾ ਮੇਰੇ ਕੋਲ। ਐਸਐਸਪੀ ਸਾਹਿਬ ਨੇ ਕਿਹਾ ਹੀਗਾ ਮਨੂੰ ਵੀ ਆਪਣੇ ਮੈਨੂੰ ਬਿੱਲ ਦੇਣਾ। ਆ ਹੁਣ ਮੈਂ ਬਿੱਲ ਲੈ ਕੇ ਆਇਆ ਤੁਹਾਡੇ ਸਾਹਮਣੇ ਪ੍ਰੈਸ ਦੇ ਵਿੱਚ ਤਾਂ ਮੈਂ ਐਸਐਸਪੀ ਸਾਹਿਬ ਨੂੰ ਵੀ ਕਾਪੀ ਭੇਜਣੀ ਹੈ ਤਾਂ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ ਚਾਹਨਾ ਰੈਸ ਵਾਲਿਆਂ ਨੂੰ ਮੇਰੀ ਬੇਇੱਜ਼ਤੀ ਹੈ ਤੁਹਾਡੇ ਅੱਗੇ ਜੇ ਮੈਨੂੰ ਚੰਨੀ ਨਾ ਦਵਾਈ ਗਈ ਤਾਂ ਮੈਂ ਥਾਣੇ ਦੇ ਅੱਗੇ ਆਤਮਦਾ ਕੱਢੀ ਜਿੱਥੇ ਵੀ ਮੈਨੂੰ ਜਾਣਾ ਪਿਆ ਮੈਂ ਜਾਣਾ ਮੈਂ 5-7 ਦਿਨ ਦੇਖਣਾ ਮੈਂ ਡੀਜੀਪੀ ਸਾਹਿਬ ਨੂੰ ਵੀ ਮਿਲਣਾ ਵਾ ਕਿ ਮੈਂ ਹੋ ਸਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਤੇ ਗਰਦਾਪੁਰ ਦੇ ਲੀਡਰਾਂ ਦੀ ਕਰਤੂਤ ਮੈਂ ਸਾਰੀ ਦੱਸ ਕੇ ਆਉਣਾ ਉੱਥੇ ਉਹ ਹੀ ਜੀ